ਜੇ ਅਸੀਂ ਬਿਆਨ ਕਰਨਾ ਸਾਡੇ ਇੱਕ ਫੈਡਰੇਸ਼ਨ ਹੈ ਬੰਬੇ ਤੋਂ ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹਦੇ ਵਾਸਤੇ ਫੈਡਰੇਸ਼ਨ ਆਫ ਵੈਸਟਰਨ ਇੰਡੀਆ ਸਿਨੇ ਇੰਪਲੋਇਸ ਕਿ ਦਿਲਜੀਤ ਨੂੰ ਬਿਆਨ ਕਰੋ ਦਿਲਜੀਤ ਦਾ ਪਾਸਪੋਰਟ ਕੱਢੋ ਪ੍ਰੋਡਿਊਸਰ ਦਾ ਕਿਉਂ ਡਾਇਰੈਕਟਰ ਦਾ ਕਿਉਂ ਬਾਕੀ ਸਾਰੇ ਆਰਟਿਸਟ ਕਿਉਂ ਜੇ ਜਿਹੜੀ ਫਿਲਮ ਦੀ ਸ਼ੂਟ ਕੀਤੀ ਹੈ ਉਹਨਾਂ ਦਾ ਕਿਉਂ ਮੇਰਾ ਕਿਉਂ ਨਹੀਂ ਕਿਉਂਕਿ ਮੈਂ ਅਤੌਲਾ ਖਾਨ ਸਾਹਿਬ ਨੂੰ ਸੁਣਦਾ ਤੁਸੀਂ ਕਿਉਂ ਨਹੀਂ ਕਿਉਂਕਿ ਤੁਹਾਡੇ ਜਿਹੜਾ ਟੀਵੀ ਪਿਆ ਟੀਵੀ ਦੇ ਉੱਤੇ ਜਦੋਂ ਤੁਸੀਂ YouTube ਲਾਉਨੇ ਹੋ ਉਸ YouTube ਦੇ ਵਿੱਚ ਅੱਜ ਗਾਣੇ ਨੇ ਰੇਸ਼ਮਾ ਜੀ ਨੂੰ ਤੁਸੀਂ ਸੁਣਦੇ ਹੋ ਠੀਕ ਹੋ ਸਿੰਗਰ ਨੇ ਪਾਕਿਸਤਾਨੀ ਡਰਾਮੇ ਦੇਖਦੇ ਹੋ ਤੁਸੀਂ ਫਿਲਮਾਂ ਦੇਖਦੇ ਹੋ ਬਹੁਤ ਸਾਰੀਆਂ ਜੁਗਤਾਂ ਬਹੁਤ سارے ਡਰਾਮੇ ਬਹੁਤ ਸਾਰੀਆਂ ਫਿਲਮਾਂ ਦੇ ਡਾਇਲੌਗਸ ਉਹ ਸਾਡੀਆਂ ਫਿਲਮਾਂ 'ਚ ਹੁਣ ਨਹੀਂ ਜਿਹੜੇ ਉਹਨਾਂ ਨੇ 25-25 ਸਾਲ ਪਹਿਲਾਂ ਬੋਲੇ ਹੋਏ ਨੇ ਐਂਡ ਵਾਈਸ ਵਰਸਾ ਜਿਹੜੇ ਸਾਡੀਆਂ ਫਿਲਮਾਂ ਦੇ ਉਹਨਾਂ ਫਿਲਮਾਂ ਨੂੰ ਜਿਹੜੇ ਟਾਈਟਲ ਅਸੀਂ ਬਣਾ ਕੇ ਫਿਲਮਾਂ ਬਣਾਈਆਂ ਨੇ ਉਹਨਾਂ ਦੇ 30-30 ਸਾਲ ਪਹਿਲਾਂ ਫਿਲਮਾਂ ਉਹ ਟਾਈਟਲ ਸੇਮ ਰਿਲੀਜ਼ ਕੀਤੇ ਉਹ ਵੀ ਬੈਨ ਹੋਣ ਚਾਹੀਦੇ ਨੇ ਜਿਹੜੇ ਗੀਤ ਬੈਨ ਹੋਣੇ ਚਾਹੀਦੇ ਨੇ ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਅਫਸੋਸ ਹੁੰਦਾ ਕਿ ਪੰਜਾਬੀ ਬੋਲੀ ਬੈਨ ਹੋਣੀ ਚਾਹੀਦੀ ਹੈ ਜੇ ਬੈਨ ਹੀ ਕਰਨਾ ਕਿਉਂਕਿ ਉਹ ਵੀ ਪੰਜਾਬੀ ਬੋਲਦੇ ਆ ਰੋਟੀ ਬੈਨ ਹੋਣੀ ਚਾਹੀਦੀ ਹੈ ਕਿਉਂਕਿ ਉਹ ਵੀ ਕਣਕ ਦੀ ਤੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਂਦੇ ਨੇ ਸਾਡੇ ਉਹ ਵੀ ਬੈਨ ਕਰੋ ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਉੱਧਰ ਜਾ ਕੇ ਕੰਟੈਂਟ ਬਣਾ ਕੇ ਲੈ ਆਏ ਨੇ ਉੱਧਰ ਜਾ ਕੇ ਪੰਜਾਬੀ ਫਿਲਮਾਂ ਸ਼ੂਟ ਕਰਕੇ ਲੈ ਕੇ ਆਏ ਨੇ ਉਹ ਵੀ ਬੈਨ ਕਰੋ ਪੰਜਾਬੀ ਵਰਲਡ ਪੰਜਾਬੀ ਕਾਨਫਰੰਸ ਦੋ ਦੋ ਹੋ ਰਹੀਆਂ ਨੇ ਹਰ ਸਾਲ ਲਾਹੌਰ ਦੇ ਵਿੱਚ ਉਹ ਵੀ ਬੈਨ ਕਰੋ ਜਿਹੜੇ ਦੇਰ ਰਹਿੰਦਾ ਮੈਨੂੰ ਵੀ ਬੈਨ ਕਰੋ ਮੈਂ ਵੀ ਜਿਹੜਾ ਨਰਿੰਦਰ ਮੋਦੀ ਸਾਹਿਬ ਨੇ ਲੰਗਾ ਕੋਲਿਆ ਕਰਤਾਰਪੁਰ ਸਾਹਿਬ ਦਾ ਮੈਂ ਵੀ ਕਰਤਾਰਪੁਰ ਸਾਹਿਬ ਨਖਾ ਦੇਖਤੇ ਹੈ ਤਾਂ ਉਹ ਪਾਕਿਸਤਾਨ ਦੀ ਧਰਤੀ ਮੈਨੂੰ ਵੀ ਬੈਨ ਕਰੋ ਨਹੀਂ ਹੋਣਾ ਚਾਹੀਦਾ ਗਲਤ ਹੈ ਉਹ ਭਾਰਤੀ ਜਨਤਾ ਪਾਰਟੀ ਸਮਰਥਨ ਕਰਦੀ ਹੈ ਦਿਲਜੀਤ ਦੋਸਾਂਝ ਦਾ ਸਾਡੇ ਅੱਜ ਹਾਲਾਤ ਸੁਖਾਵੇਂ ਨਹੀਂ ਤੇ ਉਹਨੇ ਮੰਨਿਆ ਪ੍ਰੋਡਕਸ਼ਨ ਹਾਊਸ ਨੇ ਵੀ ਸਾਰੀ ਟੀਮ ਨੇ ਵੀ ਕਿ ਹਾਂ ਸਾਡੇ ਹਾਲਾਤ ਸੁਖਾਵੇਂ ਨਹੀਂ ਅਸੀਂ ਇਹਨੂੰ ਇੰਡੀਆ 'ਚ ਰਿਲੀਜ਼ ਨਹੀਂ ਕਰਾਂਗੇ ਉਹ ਲਾ ਉਸ ਉਹਨਾਂ ਨੇ ਸਹਿ ਲਿਆ ਪਹਿਲੇ ਬਰਤੂ ਸਿੰਘ ਜੀ ਤੋਂ ਸਾਹਜ ਨੂੰ ਇਸ ਤਰੀਕੇ ਤੱਕ ਇੰਨੇ ਵੱਡੇ ਹੰਗਾਮੇ ਕਰਕੇ ਉਹਨੂੰ ਬੈਨ ਕਰਾਉਣ ਦੀ ਕੋਸ਼ਿਸ਼ ਕਰ ਰਹੇ ਉਹਨੂੰ ਉਹਦਾ ਪਾਸਪੋਰਟ ਕੈਨਸਲ ਕਰ ਦੋ ਉਹਨੂੰ ਬਾਰਡਰ ਫਿਲਮ ਚੋਂ ਕੱਢ ਦੋ ਉਹਦਾ ਕਰੀਅਰ ਤਬਾਹ ਕਰ ਦੋ ਤੇ ਸਾਡੇ ਭਾਰਤੀਆਂ ਬੱਦਰਦਾਰ ਨਹੀਂ ਸੀ ਨਾ ਹੀ ਹੈ ਨਾ ਹੀ ਹੋਵੇ ਮੇਰੀ ਅਰਦਾਸ ਇਹ ਹੋਈ ਹੈ ਕਿ ਰੱਬ ਕਿਰਪਾ ਕਰੇ ਤਾਂ ਉਹਦੇ ਕਰਦਾਰ ਇਦਾਂ ਦੀ ਸੋਚ ਸਾਡੇ ਭਾਰਤੀਆਂ ਦੇ ਤਮਾਸ਼ਾ ਨਾ ਆਵੇ ਸੋ ਰਲ ਕੇ ਚੱਲੀਏ ਤੁਹਾਡੇ ਸਾਰੇ ਰਾਹੀ ਸਾਰਿਆਂ ਦੇ ਮਾਧਮ ਰਾਹੀਂ ਮੈਂ ਦਿਲਜੀਤ ਦੁਸਾਂਝ ਨੂੰ ਇਹ ਬਹੁਤ ਪਿਆਰ ਨਾਲ ਸੁਨੇਹਾ ਦੇਣਾ ਕਿ ਦਿਲਜੀਤ ਦੁਸਾਂਝ ਤੂੰ ਮੇਰੇ ਪੁੱਤਰਾਂ ਵਰਗਾ ਛੋਟਾ ਭਰਾ ਆ ਬਹੁਤ ਸਾਰਾ ਸਤਿਕਾਰ ਤੈਨੂੰ ਤੂੰ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਹੈ ਮਾਣ ਨਾਲ ਸਿਰ ਉੱਚਾ ਹੁੰਦਾ ਜਦੋਂ ਤੂੰ ਬਹੁਤ ਵੱਡੀ ਇੰਟਰਨੈਸ਼ਨਲ ਸਟੇਜ ਤੇ ਇੱਕ ਗੱਲ ਕਹਿਣਾ ਕਿ ਪੰਜਾਬੀ ਆ ਗਈ ਹੋਈ ਤੂੰ ਚਾਹੇ ਰੋਡਾ ਹੋਇਆ ਕਿਸੇ ਫਿਲਮ ਦੇ ਵਿੱਚ ਪਰ ਵਿੱਗ ਪਾ ਕੇ ਪਿਆ ਵਾਲ ਨਹੀਂ ਪਾਇਆ ਦਸਤਾਰ ਬਨ ਕੇ ਜਿੱਥੇ ਵੀ ਜਾਣਾ ਤੇ ਮੇਰਾ ਪੰਜਾਬੀ ਹੁਣ ਦੇ ਨਾਤੇ ਸਿਰ ਉੱਚਾ ਹੁੰਦਾ ਤੇ ਉਦੋਂ ਤਾਂ ਫਖਰ ਨਾਲ ਹੋਰ ਰੂਹ ਖੜ ਜਾਂਦੇ ਆ ਜਦੋਂ ਤੂੰ ਇਹੋ ਜੀ ਇੰਟਰਨੈਸ਼ਨਲ ਸਟੇਜ ਦੇ ਉੱਪਰ ਤਿਰੰਗਾ ਲੈ ਕੇ ਜਾਂਦਾ ਭਾਰਤੀ ਹੋਣ ਤੇ ਤੈਨੂੰ ਮਾਣ ਤੇ ਸਾਡਾ ਮਾਣ ਬਟਾਉਣਾ ਜਿਉਂਦਾ ਰਹੇ ਪੁੱਤਰਾ ਜਿੱਥੇ ਵੀ ਦੁਨੀਆ ਛਾਏ ਤਰੱਕੀਆਂ ਹੋਵੇ ਤੇਰੀਆਂ ਭਾਰਤੀ ਜਨਤਾ ਪਾਰਟੀ ਤੇਰੇ ਨਾਲ ਅਸੀਂ ਤੇਰੇ ਨਾਲ